ਸੋ ਪਿਆਰੀ ਸਾਧ ਸੰਗਤ, ਆਪ ਜੀ ਨੇ ਪਵਿੱਤਰ ਹੁਕਮਨਾਮਾ ਸਰਵਣ ਕੀਤਾ ਹੈ। ਸੋ ਆਓ ਪਿਆਰ ਦੇ ਨਾਲ ਜੋ ਲੜੀਵਾਰ ਇਤਿਹਾਸ ਦੀ ਵਿਚਾਰ ਚੱਲ ਰਹੀ ਹੈ। ਸੋ ਕੱਲ੍ਹ ਆਪਾਂ ਨੇ ਵਿਚਾਰ ਕੀਤੀ ਸੀ ਕਿ ਬਾਬਾ ਅਜੀਤ ਸਿੰਘ ਜੀ ਚਮਕੌਰ ਸਾਹਿਬ ਵਿਖੇ ਕੱਚੀ ਗਲੀ ਚੋਂ ਨਿਕਲ ਕੇ ਜੰਗ ਦੇ ਮੈਦਾਨ ਵਿੱਚ ਲੜਦੇ ਹੋਏ ਸ਼ਹਾਦਤ ਪ੍ਰਾਪਤ ਕਰਦੇ ਹਨ। ਸਤਿਗੁਰੂ ਜੀ ਦੇਖ ਕੇ ਜੈਕਾਰੇ ਛੱਡ ਰਹੇ ਹਨ ਅਤੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਹੇ ਹਨ। ਸੋ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਸ਼ਹੀਦੀ ਪਾ ਗਿਆ, ਗੁਰੂ ਮਹਾਰਾਜ ਨੇ ਜੈਕਾਰੇ ਛੱਡੇ, ਤਾਂ ਬਾਬਾ ਜੁਝਾਰ ਸਿੰਘ ਉਹ ਵੀ ਦੇਖਦਾ। ਉਸੇ ਵਕਤ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕੇ ਖੜ੍ਹਾ ਹੋ ਗਿਆ। ਬਾਬਾ ਜੁਝਾਰ ਸਿੰਘ ਸਤਿਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਬੇਨਤੀ ਕਰਦਾ ਕਿ ਪਿਤਾ ਜੀਓ, ਆਪ ਜੀ ਨੇ ਵੱਡੇ ਵੀਰ ਨੂੰ ਜੰਗ ਦੇ ਮੈਦਾਨ ਵਿੱਚ ਜਾਣ ਦੀ ਆਗਿਆ ਦਿੱਤੀ। ਉਸਨੇ ਸ਼ਹਾਦਤ ਪ੍ਰਾਪਤ ਕੀਤੀ, ਆਪ ਜੀ ਨੇ ਜੈਕਾਰੇ ਛੱਡੇ, ਮੇਰੇ ਉੱਤੇ ਵੀ ਕਿਰਪਾ ਕਰੋ, ਮੈਨੂੰ ਵੀ ਭੇਜੋ ਜੰਗ ਵਿੱਚ। ਦੇਖੋ, ਜੰਗ ਦੇ ਮੈਦਾਨ ਵਿੱਚ ਜਾਣ ਲਈ ਆਗਿਆ ਮੰਗਦਾ। ਕਿਵੇਂ ਮੰਗਦਾ? ਦੇਖ ਕੇ ਸ਼ਹੀਦ ਹੁੰਦਾ ਵੱਡਾ ਵੀਰ ਸਾਹਿਬਜ਼ਾਦਾ, ਛੋਟਾ ਵੀ ਜੁਝਾਰ ਸਿੰਘ ਜੋਸ਼ ਵਿੱਚ ਆ ਗਿਆ, ਉਸ ਨੂੰ ਵੀ ਜੋਸ਼ ਚੜ੍ਹ ਗਿਆ ਕਿ ਮੈਂ ਵੀ ਸ਼ਹੀਦੀ ਪ੍ਰਾਪਤ ਕਰਾਂ, ਸ਼ਹਾਦਤ ਦਾ ਜਾਮ ਪੀਵਾਂ। ਉਸ ਨੂੰ ਵੀ ਜੋਸ਼ ਆ ਗਿਆ। ਕੀ ਕਹਿੰਦਾ? ਦੇਖ ਕੇ ਸ਼ਹੀਦ ਹੁੰਦਾ ਵੱਡਾ ਵੀਰ ਸਾਹਿਬਜ਼ਾਦਾ, ਛੋਟਾ ਵੀ ਜੁਝਾਰ ਸਿੰਘ ਜੋਸ਼ ਵਿੱਚ ਆ ਗਿਆ। ਮੰਗਣੇ ਲਈ ਪਿਤਾ ਕੋਲੋਂ ਆਗਿਆ ਜੁਝਾਰ ਸਿੰਘ, ਸਤਿਗੁਰੂ ਦੇ ਚਰਨਾਂ 'ਚ ਸੀਸ ਸੀ ਨਿਵਾ ਗਿਆ। ਸਤਿਗੁਰੂ ਦੇ ਚਰਨਾਂ ਵਿੱਚ ਝੁਕ ਕੇ ਨਮਸਕਾਰ ਕਰਦਾ, ਨਾਲੇ ਬੇਨਤੀ ਕਰਦਾ ਕਿ ਮੈਨੂੰ ਵੀ ਜੰਗ ਦੇ ਮੈਦਾਨ ਵਿੱਚ ਭੇਜੋ। ਕੀ ਕਹਿੰਦਾ? ਦੇ ਦਿਓ ਪਿਤਾ ਜੀ ਮੈਨੂੰ ਆਗਿਆ ਸ਼ਹੀਦੀ ਪਾਵਾਂ। ਦੇ ਦਿਓ ਪਿਤਾ ਜੀ ਮੈਨੂੰ ਆਗਿਆ ਸ਼ਹੀਦੀ ਪਾਵਾਂ, ਜਿਵੇਂ ਹੈ ਸ਼ਹੀਦੀ ਮੇਰਾ ਵੀਰ ਵੱਡਾ ਪਾ ਗਿਆ। ਜਿਵੇਂ ਮੇਰੇ ਵੱਡੇ ਵੀਰ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ, ਮੈਨੂੰ ਵੀ ਆਗਿਆ ਦਿਓ। ਦੇ ਦਿਓ ਪਿਤਾ ਜੀ ਮੈਨੂੰ ਆਗਿਆ ਸ਼ਹੀਦੀ ਪਾਵਾਂ, ਜਿਵੇਂ ਹੈ ਸ਼ਹੀਦੀ ਮੇਰਾ ਵੀਰ ਵੱਡਾ ਪਾ ਗਿਆ। ਸੋਚਿਓ ਨਾ ਕਿਤੇ ਕਿ ਮੈਂ ਛੋਟਾ ਹਾਂ ਪਿਤਾ ਜੀ ਅਜੇ। ਗੁਰੂ ਪਿਤਾ ਜੀ, ਇਹ ਨਾ ਸੋਚਿਓ ਕਿਤੇ ਮੈਂ ਛੋਟਾ। ਬਾਬਾ ਜੁਝਾਰ ਸਿੰਘ ਨੂੰ ਇਦਾਂ ਲੱਗਿਆ ਕਿਤੇ ਇਹ ਨਾ ਸੋਚ ਲੈਣ ਪਿਤਾ ਜੀ ਕਿ ਛੋਟਾ, ਇਹਨੂੰ ਕਾਹਨੂੰ ਭੇਜਣਾ। ਪਿਤਾ ਜੀ, ਉਹ ਇਹ ਨਾ ਸੋਚਿਓ ਕਿ ਮੈਂ ਅਜੇ ਛੋਟਾ ਹਾਂ। ਸੋਚਿਓ ਨਾ ਕਿਤੇ ਕਿ ਮੈਂ ਛੋਟਾ ਹਾਂ ਪਿਤਾ ਜੀ ਅਜੇ, ਜੰਗ ਵਿੱਚ ਮਰਨੇ ਦਾ ਢੰਗ ਮੈਨੂੰ ਆ ਗਿਆ। ਭਾਵੇਂ ਛੋਟਾ ਹਾਂ, ਪਰ ਜੰਗ ਦੇ ਵਿੱਚ ਮੈਨੂੰ ਮਰਨ ਦਾ ਢੰਗ ਆ ਗਿਆ, ਮੈਨੂੰ ਮਰਨਾ ਆਉਂਦਾ। ਮਰਨਾ ਕਿਵੇਂ ਆਉਂਦਾ? ਦੇਖੋ, ਮਰਨਾ ਵੀ ਸਿੱਖਣਾ ਪੈਂਦਾ। ਗੁਰੂ ਮਹਾਰਾਜ ਨੇ ਜਿਊਣਾ ਔਰ ਮਰਨਾ ਹੀ ਸਿਖਾਇਆ, ਸਿਖਾ ਰਹੇ ਕਿਵੇਂ ਜਿਊਣਾ, ਕਿਵੇਂ ਮਰਨਾ, ਕਿਵੇਂ ਜਿਊਣਾ, ਕਿਵੇਂ ਮਰਨਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿਊਣਾ ਮਰਨਾ ਹੀ ਸਿਖਾਉਂਦੀ ਹੈ, ਕਿਵੇਂ ਜਿਊਣਾ, ਕਿਵੇਂ ਮਰਨਾ। ਕਹਿੰਦੇ ਗੁਰਮੁਖ ਬਣ ਕੇ ਜੀਓ, ਨਹੀਂ ਤਾਂ ਦੇਖੋ ਸਾਰੇ 84 ਲੱਖ ਜੂਨੀਆਂ ਸਾਰੇ ਜੀ ਰਹੇ, ਪਸ਼ੂ ਪੰਛੀ ਵੀ ਜੀ ਰਹੇ, ਆਪਾਂ ਵੀ ਜੀ ਰਹੇ, ਸਾਰੇ ਜੀ ਰਹੇ।
ਗੁਰੂ ਕੀ ਸਿਖਾਉਂਦਾ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਵਿੱਚ ਜੁੜ ਕੇ ਜੀਓ। ਸਾਰੇ ਜਗਤ ਨੂੰ ਜੀਵਨ ਦੇਣ ਵਾਲਾ ਜਿਹੜਾ ਪ੍ਰਭੂ ਹੈ, ਉਹਦੀ ਯਾਦ ਵਿੱਚ ਜੁੜੋ, ਉਹਦੀ ਯਾਦ ਵਿੱਚ ਜੁੜ ਕੇ ਜੀਓ, ਉਹਦੀ ਯਾਦ ਵਿੱਚ। ਦੇਖੋ ਕੈਸੀ ਯਾਦ ਪੱਕੀ ਕੀਤੀ ਹੈ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਦੇ ਹਿਰਦਿਆਂ ਦੇ ਵਿੱਚ, ਆਪਣੇ ਸਾਹਿਬਜ਼ਾਦਿਆਂ ਦੇ ਹਿਰਦੇ ਵਿੱਚ। ਜੰਗ ਦੇ ਮੈਦਾਨ ਵਿੱਚ ਵੀ ਰੱਬ ਵਿਸਰਦਾ ਨਹੀਂ ਹੈ। ਬਸ ਇਹੀ ਜੀਵਨ ਆ ਕਿ ਪ੍ਰਭੂ ਨਾ ਵਿਸਰੇ, ਰੱਬ ਨਾ ਵਿਸਰੇ। ਸਾਡੇ ਕੋਲ ਬੇਅੰਤ ਸੁੱਖਾਂ ਵਿੱਚ ਸਾਨੂੰ ਰੱਬ ਵਿਸਰਿਆ ਹੋਇਆ। ਕਿੰਨੇ ਸੁੱਖ ਮਾਣ ਰਹੇ ਹਾਂ ਆਪਾਂ, ਵਧੀਆ ਗੱਦਿਆਂ ਤੇ ਸੌਂ ਰਹੇ, ਰੱਬ ਯਾਦ ਨਹੀਂ ਆਉਂਦਾ। 36 ਪ੍ਰਕਾਰ ਦੇ ਭੋਜਨ ਛਕ ਰਹੇ, ਰੱਬ ਵਿਸਰ ਜਾਂਦਾ। ਕਿਹੜਾ ਸੁੱਖ ਆ ਜਿਹੜਾ ਸਾਡੇ ਕੋਲ ਨਹੀਂ ਹੈ, ਰੱਬ ਯਾਦ ਨਹੀਂ ਆਉਂਦਾ। ਹੁਣ ਇੱਥੇ ਦੇਖੋ, ਸਿੰਘਾਂ ਦੇ ਕੋਲ ਕੋਈ ਵੀ ਇਹ ਦੁਨਿਆਵੀ ਸੁੱਖ ਨਹੀਂ, ਨਾ ਗੱਦਾ ਕੋਈ ਪੈਣ ਵਾਸਤੇ, ਨਾ ਖਾਣ ਵਾਸਤੇ ਭੋਜਨ, ਪਤਾ ਨਹੀਂ ਕਦੋਂ ਦੇ ਭੁੱਖੇ, ਕੱਪੜੇ ਵੀ ਗਿੱਲੇ। ਅੱਜ ਕੱਲ੍ਹ ਦਾ ਜੇ ਕੱਪੜੇ ਆਪਾਂ ਧੋਨੇ, ਸੁੱਕਦੇ ਕਿਤੇ? ਕੱਪੜੇ ਸੁੱਕਦੇ ਨਹੀਂ ਹੈ। ਪਰ ਚਲੋ ਆਪਣੇ ਕੋਲ ਸੁੱਕੇ ਕੱਪੜੇ ਹੁੰਦੇ, ਆਪਾਂ ਸੁੱਕੇ ਕੱਪੜੇ ਪਾ ਲੈਂਦੇ। ਇੱਥੇ ਤਾਂ ਉਹੀ ਕੱਪੜੇ ਚੱਲ ਰਹੇ ਜਿਹੜੇ ਪਾਏ ਹੋਏ ਗੁਰੂ ਸਾਹਿਬ ਦੀ, ਗੁਰੂ ਦੇ ਸਿੰਘਾਂ ਦੇ, ਸਾਹਿਬਜ਼ਾਦਿਆਂ ਦੀ, ਉਹੀ ਕੱਪੜੇ। ਪਰ ਦੇਖੋ ਚਿੱਤ ਪ੍ਰਭੂ ਦੇ ਚਰਨਾਂ ਨਾਲ ਜੁੜਿਆ ਹੋਇਆ, ਉਹ ਪ੍ਰਭੂ ਨਹੀਂ ਵਿਸਰਦਾ। ਉਹਦੀ ਯਾਦ ਵਿੱਚ ਜੁੜਨਾ ਜਿਹੜਾ, ਉਹਦੀ ਯਾਦ ਵਿੱਚ ਜੁੜ ਕੇ ਜਿਊਣਾ, ਇਹ ਜਿਊਣ ਦਾ ਢੰਗ ਹੈ। ਉਹਦੀ ਯਾਦ ਵਿੱਚ ਜੁੜ ਕੇ ਮਰਨਾ, ਇਹੀ ਮਰਨ ਦਾ ਢੰਗ ਹੈ। ਇਸ ਨੂੰ ਕਹਿ ਰਹੇ ਹਾਂ ਬਾਬਾ ਜੁਝਾਰ ਸਿੰਘ, ਮੈਨੂੰ ਮਰਨ ਦਾ ਢੰਗ ਆ ਗਿਆ।
ਆਹ ਹੈ ਮਰਨ ਦਾ ਢੰਗ ਕਿ ਪ੍ਰਭੂ ਵਿਸਰੇ ਨਾ। ਹੁਣ ਦੇਖੋ, ਜੇ ਲੜਨਾ, ਲੜਦੇ ਤਾਂ ਹੁਣ ਉਹ ਵੀ ਹੈ, ਦੁਸ਼ਮਣ ਵੀ ਲੜ ਰਹੇ, ਮੁਗਲ ਵੀ ਲੜ ਰਹੇ, ਉਹ ਵੀ ਤਾਂ ਲੜ ਰਹੇ, ਲੜ ਉਹ ਵੀ ਰਹੇ, ਪਰ ਉਹਨਾਂ ਨੂੰ ਲੜਨ ਦਾ ਢੰਗ ਨਹੀਂ ਹੈ। ਲੜਨ ਦਾ ਢੰਗ ਇਹੀ ਹੈ ਕਿ ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁੱਧ ਵਿਚਾਰੇ। ਗੁਰੂ ਮਹਾਰਾਜ ਦੀਆਂ ਜਦੋਂ ਜੰਗਾਂ ਵਾਲਾ ਇਤਿਹਾਸ ਪੜ੍ਹਦੇ ਆ ਨਾ, ਕਿਤੇ ਵੀ ਇਹ ਜ਼ਿਕਰ ਨਹੀਂ ਆਉਂਦਾ ਕਿਸੇ ਨਿਰਦੋਸ਼ੀ ਉੱਤੇ ਹੱਥ ਚੱਕਿਆ ਹੋਵੇ ਗੁਰੂ ਸਾਹਿਬ ਨੇ, ਗੁਰੂ ਸਾਹਿਬ ਦੇ ਸਿੰਘਾਂ ਨੇ, ਜਾਂ ਪਹਿਲਾਂ ਕਿਸੇ ਉੱਤੇ ਵਾਰ ਕੀਤਾ ਹੋਵੇ, ਕਿਸੇ ਔਰਤ ਉੱਤੇ ਵਾਰ ਕੀਤਾ ਹੋਵੇ, ਕਿਸੇ ਬੱਚੇ ਉੱਤੇ ਵਾਰ ਕੀਤਾ ਹੋਵੇ, ਕਿਸੇ ਬੁੱਢੇ ਉੱਤੇ ਵਾਰ ਕੀਤਾ ਹੋਵੇ, ਕਿਸੇ ਦੀ ਪਿੱਠ ਉੱਤੇ ਵਾਰ ਕੀਤਾ ਹੋਵੇ, ਕਿਤੇ ਨਹੀਂ ਆਉਂਦਾ। ਇੱਕੋ ਇੱਕ ਪ੍ਰਭੂ ਦੀ ਯਾਦ ਵਿੱਚ ਜੁੜੇ ਹੋਏ। ਇਹ ਹੈ ਮਰਨ ਦਾ ਢੰਗ, ਇਹ ਹੈ ਜਿਊਣ ਦਾ ਢੰਗ। ਸੋ ਬਾਬਾ ਜੁਝਾਰ ਸਿੰਘ ਜੀ ਕਹਿ ਰਹੇ ਕਿ ਪਿਤਾ ਜੀਓ, ਮੈਨੂੰ ਇਹ ਨਾ ਸੋਚ ਲਿਓ ਕਿ ਮੈਂ ਅਜੇ ਬੱਚਾ ਹਾਂ, ਮੈਨੂੰ ਵੀ ਆਗਿਆ ਦਿਓ, ਮੈਂ ਜੰਗ ਦੇ ਮੈਦਾਨ ਵਿੱਚ ਜਾਵਾਂ। ਮੈਨੂੰ ਮਰਨ ਦਾ ਢੰਗ ਆ ਗਿਆ, ਮੈਨੂੰ ਲੜਨ ਦਾ ਢੰਗ ਆ ਗਿਆ, ਆਪ ਜੀ ਕੋਲੋਂ ਸਿੱਖ ਲਿਆ ਮੈਂ। ਕਹਿੰਦੇ ਹਨ, ਸੋਚਿਓ ਨਾ ਕਿਤੇ ਕਿ ਮੈਂ ਛੋਟਾ ਹਾਂ ਪਿਤਾ ਜੀ ਅਜੇ, ਜੰਗ ਵਿੱਚ ਮਰਨੇ ਦਾ ਢੰਗ ਮੈਨੂੰ ਆ ਗਿਆ। ਜੰਗ ਵਿੱਚ ਮਰਨੇ ਦਾ ਢੰਗ। ਹੁਣ ਜੰਗ ਵਿੱਚ ਮਰਨੇ ਦਾ ਢੰਗ ਆਪਾਂ ਕੀ ਕਹਾਂਗੇ? ਮਰਦੇ ਤਾਂ ਸਾਰੇ ਹੀ ਆ, ਉਹ ਮੁਗਲ ਵੀ ਮਰ ਰਹੇ, ਦੁਸ਼ਮਣ ਕਿਆ ਨਹੀਂ ਮਰਦੇ? ਸਾਰੇ ਹੀ ਮਰਦੇ। ਮਰਨ ਦਾ ਕਿਆ ਢੰਗ ਹੁੰਦਾ ਜਿਹੜਾ ਮਰੇ ਗਿਆ? ਮਰਨ ਦਾ ਢੰਗ ਇਹੀ ਹੈ ਕਿ ਮਰਨ ਲੱਗੇ ਵੀ ਆਖਰੀ ਦਮ ਤੱਕ ਪ੍ਰਭੂ ਨਾ ਵਿਸਰੇ, ਇਹ ਹੈ ਮਰਨਾ ਸਫਲ। ਨਹੀਂ ਤਾਂ ਕਹਿੰਦੇ, ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣਿਆ ਕੋਏ, ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ।
ਵਾਹ।
ਉਹ ਮਰਨਾ ਕਿ ਉਹ ਪ੍ਰਭੂ ਵਿਸਰੇ ਨਾ, ਉਹ ਸਹੀ ਮਰਨਾ ਹੁੰਦਾ।
ਵਾਹ।
ਜਿਹੜਾ ਗੁਰਮੁਖ ਬਣ ਕੇ ਮਰਦਾ, ਜਿਹੜਾ ਗੁਰਮੁਖ ਬਣ ਕੇ ਮਰਦਾ ਨਾ, ਉਹ ਆਖਰੀ ਦਮ ਤੱਕ ਪ੍ਰਭੂ ਦੀ ਯਾਦ ਵਿੱਚ ਜੁੜਿਆ ਰਹਿੰਦਾ, ਪ੍ਰਭੂ ਦੀ ਯਾਦ ਵਿੱਚ ਜੁੜ ਕੇ ਆਖਰੀ ਸਾਹ ਲੈਂਦਾ। ਇਹ ਹੈ ਮਰਨੇ ਦਾ ਤਰੀਕਾ। ਪਰ ਆਖਰੀ ਸਾਹ ਲੈਂਦਾ ਹੋਇਆ ਪ੍ਰਭੂ ਦੀ ਯਾਦ ਵਿੱਚ ਉਹੀ ਜੁੜ ਸਕਦਾ ਜਿਹੜਾ ਜਿਉਂਦਾ ਪ੍ਰਭੂ ਦੇ ਚਰਨਾਂ ਨਾਲ ਜੁੜ ਕੇ ਜਿਉਂਦਾ।
ਜਿਸ ਨੂੰ ਜਿਉਂਦੇ ਨੂੰ ਰੱਬ ਨਹੀਂ ਯਾਦ ਆਉਂਦਾ, ਉਹ ਮਰਨ ਲੱਗਿਆ ਰੱਬ ਨੂੰ ਕਿਵੇਂ ਯਾਦ ਕਰੇਗਾ? ਜਿਹੜਾ ਜਿੰਨਾ ਚਿਰ ਜਿਉਂਦਾ ਹੈ, ਉਹ ਉਨਾ ਚਿਰ ਤਾਂ ਦੁਨੀਆ ਨਾਲ ਜੁੜਿਆ ਰਹਿੰਦਾ ਹੈ, ਸੰਸਾਰ ਨਾਲ, ਜਗਤ ਨਾਲ, ਪਰਿਵਾਰ ਨਾਲ, ਮਾਇਆ ਨਾਲ, ਸਰੀਰ ਨਾਲ ਜੁੜਿਆ ਰਹਿੰਦਾ। ਫਿਰ ਮਰਨ ਲੱਗਿਆ ਵੀ ਦੁਨੀਆ ਨੂੰ ਯਾਦ ਕਰੂਗਾ, ਮਾਇਆ ਨੂੰ ਯਾਦ ਕਰੂਗਾ, ਆਪਣੀ ਪ੍ਰਾਪਰਟੀ ਨੂੰ ਯਾਦ ਕਰੇਗਾ ਮਰਨ ਲੱਗਿਆ। ਇਹ ਸਹੀ ਜਿਉਣਾ ਨਹੀਂ ਹੈ, ਇਹ ਸਹੀ ਮਰਨਾ ਨਹੀਂ ਹੈ। ਇੱਥੇ ਬਾਬਾ ਜੁਝਾਰ ਸਿੰਘ ਜੀ ਕਹਿੰਦੇ ਹਨ ਕਿ ਸਤਿਗੁਰੂ ਜੀ, ਗੁਰੂ ਪਿਤਾ ਜੀ, ਮੈਨੂੰ ਮਰਨੇ ਦਾ ਢੰਗ ਆ ਗਿਆ, ਮੈਂ ਸਿੱਖਿਆ ਤੁਹਾਡੇ ਕੋਲੋਂ। ਇਹ ਨਾ ਸੋਚਿਓ ਮੈਂ ਬੱਚਾ ਜੀ, ਸੋਚਿਓ ਨਾ ਕਿਤੇ ਕਿ ਮੈਂ ਛੋਟਾ ਹਾਂ ਪਿਤਾ ਜੀ, ਅਜੇ ਜੰਗ ਵਿੱਚ ਮਰਨੇ ਦਾ ਢੰਗ ਮੈਨੂੰ ਆ ਗਿਆ। ਪਿਤਾ ਭਾਵੇਂ ਵਾਰ ਦਿੱਤਾ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਆਪਣੇ ਪਿਤਾ ਗੁਰੂ ਜੀ ਨੂੰ ਕੀ ਕਹਿੰਦਾ ਸਾਹਿਬਜ਼ਾਦਾ ਜੁਝਾਰ ਸਿੰਘ? ਕਹਿੰਦੇ, ਠੀਕ ਹੈ, ਤੁਸੀਂ ਆਪਣਾ ਪਿਤਾ ਵਾਰ ਦਿੱਤਾ ਤਿਲਕ ਜੰਜੂ ਦੀ ਰਾਖੀ ਲਈ, ਧਰਮ ਨੂੰ ਬਚਾਉਣ ਲਈ ਆਪਣਾ ਪਿਤਾ ਵਾਰ ਦਿੱਤਾ ਤੁਸੀਂ ਦਿੱਲੀ ਭੇਜ ਕੇ। ਇਹ ਗੱਲ ਠੀਕ ਹੈ, ਤੁਸੀਂ ਪਿਤਾ ਵਾਰ ਦਿੱਤਾ, ਵੱਡਾ ਪੁੱਤਰ ਵੀ ਵਾਰ ਦਿੱਤਾ ਅਜੀਤ ਸਿੰਘ, ਇਹ ਠੀਕ ਹੈ, ਪਰ ਅਜੇ ਵੀ ਕਮੀ ਹੈ। ਗੁਰੂ ਸਾਹਿਬ ਨੂੰ ਕਹਿੰਦਾ, ਕੀ ਕਹਿੰਦਾ ਦੇਖੋ, ਪਿਤਾ ਭਾਵੇਂ ਵਾਰ ਦਿੱਤਾ, ਵੱਡਾ ਪੁੱਤ ਵਾਰ ਦਿੱਤਾ, ਲੋਕੀ ਕਿਤੇ ਆਖਣ ਨਾ ਛੋਟੇ ਨੂੰ ਬਚਾ ਗਿਆ। ਜੇ ਮੈਨੂੰ ਬਚਾ ਲਿਆ ਨਾ ਤੁਸੀਂ, ਜੇ ਮੈਨੂੰ ਰੱਖ ਲਿਆ, ਮੈਨੂੰ ਨਾ ਜੰਗ ਵਿੱਚ ਭੇਜਿਆ, ਲੋਕਾਂ ਨੇ ਇਹ ਕਹਿਣਾ, ਪਿਤਾ ਤਾਂ ਵਾਰ ਦਿੱਤਾ, ਬੜਾ ਪੁੱਤਰ ਵੀ ਵਾਰ ਦਿੱਤਾ, ਪਰ ਛੋਟੇ ਨੂੰ ਬਚਾ ਕੇ ਲੈ ਗਿਆ। ਲੋਕੀ ਕਿਤੇ ਇਹ ਨਾ ਕਹਿਣ। ਪਿਤਾ ਭਾਵੇਂ ਵਾਰ ਦਿੱਤਾ, ਵੱਡਾ ਪੁੱਤ ਵਾਰ ਦਿੱਤਾ, ਲੋਕੀ ਕਿਤੇ ਆਖਣ ਨਾ ਛੋਟੇ ਨੂੰ ਬਚਾ ਗਿਆ। ਕਹਿੰਦਾ, ਪਾਇਓ ਫਟਕਾਰਾਂ ਜੇ ਮੈਂ ਦੁਸ਼ਮਣਾਂ ਦੇ ਵਿੱਚ ਜਾ ਕੇ, ਮੈਨੂੰ ਫਿਰ ਫਟਕਾਰਾਂ ਪਾਇਓ, ਲਾਹਣਤਾਂ ਪਾਇਓ ਮੈਨੂੰ, ਮੈਨੂੰ ਫਟਕਾਰਾਂ ਪਾਇਓ। ਪਾਇਓ ਫਟਕਾਰਾਂ ਜੇ ਮੈਂ ਦੁਸ਼ਮਣਾਂ ਦੇ ਵਿੱਚ ਜਾ ਕੇ, ਹਾਰ ਖਾ ਕੇ ਦੁਸ਼ਮਣਾਂ ਨੂੰ ਪਿੱਠ ਜੇ ਦਿਖਾ ਗਿਆ, ਫਿਰ ਮੈਨੂੰ ਲਾਹਣਤਾਂ ਪਾਇਓ, ਮੈਨੂੰ ਫਟਕਾਰਾਂ ਪਾਇਓ। ਜੇ ਮੈਂ ਜੰਗ ਵਿੱਚ ਚਲੇ ਗਿਆ, ਤੁਹਾਡਾ ਭੇਜਿਆ ਹੋਇਆ, ਪਿੱਠ ਦਿਖਾ ਕੇ, ਹਾਰ ਖਾ ਕੇ ਤੁਹਾਡੇ ਕੋਲ ਵਾਪਸ ਆ ਗਿਆ, ਫਿਰ ਮੈਨੂੰ ਫਟਕਾਰਾਂ ਪਾਇਓ, ਮੈਨੂੰ ਜੰਗ ਦੇ ਮੈਦਾਨ ਵਿੱਚ ਭੇਜੋ।
ਹੁਣ ਦੇਖੋ ਕੀ ਕਹਿੰਦਾ, ਪਾਇਓ ਫਿਟਕਾਰਾ ਜੇ ਮੈਂ ਦੁਸ਼ਮਣਾਂ ਦੇ ਵਿੱਚ ਜਾ ਕੇ, ਹਾਰ ਖਾ ਕੇ ਦੁਸ਼ਮਣਾਂ ਨੂੰ ਪਿੱਠ ਜੇ ਦਿਖਾ ਗਿਆ। ਛੱਡਿਓ ਜੈਕਾਰਾ ਮੇਰੀ ਵਾਰ ਵੀ ਜਸਪਾਲ ਜਦੋਂ। ਜਦੋਂ ਵੱਡੇ ਵੀਰ ਨੇ ਸ਼ਹੀਦੀ ਪ੍ਰਾਪਤ ਕੀਤੀ, ਤੁਸੀਂ ਗੱਜ ਕੇ ਜੈਕਾਰੇ ਛੱਡੇ। ਪਿਤਾ ਜੀ, ਜਦੋਂ ਮੈਂ ਸ਼ਹੀਦੀ ਪਾਵਾਂਗਾ, ਮੇਰੀ ਵਾਰ ਨੂੰ ਵੀ ਉਦਾਂ ਹੀ ਗੱਜ ਕੇ ਜੈਕਾਰੇ ਛੱਡਿਓ ਪਿੱਛੋਂ। ਕੀ ਕਹਿੰਦਾ? ਛੱਡਿਓ ਜੈਕਾਰਾ ਮੇਰੀ ਵਾਰ ਵੀ ਜਸਪਾਲ ਜਦੋਂ, ਹਿੱਕ 'ਚ ਜੁਝਾਰ ਬਰਛੀ ਜੰਗ ਵਿੱਚ ਖਾ ਗਿਆ। ਜਦੋਂ ਹਿੱਕ ਦੇ ਵਿੱਚ ਤੁਹਾਡਾ ਜੁਝਾਰ ਸਾਹਿਬਜ਼ਾਦਾ ਪੁੱਤਰ ਜਦੋਂ ਹਿੱਕ ਵਿੱਚ ਬਰਛੀ ਖਾ ਕੇ ਸ਼ਹੀਦੀ ਪ੍ਰਾਪਤ ਕਰੇਗਾ, ਮੇਰੀ ਵਾਰ ਨੂੰ ਵੀ ਜੈਕਾਰਾ ਛੱਡਿਓ। ਇਹ ਗੱਲ ਸੁਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹਿਰਦਾ ਗਦਗਦ ਹੋ ਗਿਆ, ਖੁਸ਼ ਹੋ ਗਏ। ਸਤਿਗੁਰੂ ਜੀ ਐਸੇ ਖੁਸ਼ ਹੋਏ ਨਾ, ਕਹਿਣ ਲੱਗੇ, ਪੁੱਤਰ ਆ ਮੇਰੇ ਕੋਲ ਆ, ਆਪਣੀ ਗਲਵੱਕੜੀ ਚ ਲਿਆ। ਕੀ ਕਹਿੰਦੇ ਹਨ? ਸਾਹਿਬਜ਼ਾਦੇ ਜੁਝਾਰ ਸਿੰਘ ਜੀ ਕੋਲੋਂ ਇਹ ਗੱਲ ਸੁਣ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬਜ਼ਾਦੇ ਨੂੰ ਕੀ ਕਹਿੰਦੇ ਹਨ? ਵਾਹ ਮੇਰੇ ਪੁੱਤਰ ਜੁਝਾਰ ਸਿੰਘ, ਆ ਪਾਸ ਪਿਆਰੇ, ਐ ਮੇਰੇ ਪਿਆਰੇ ਪੁੱਤਰ ਮੇਰੇ ਕੋਲ ਆ, ਤੈਂ ਮੈਨੂੰ ਖੁਸ਼ ਕਰ ਦਿੱਤਾ, ਸ਼ਾਬਾਸ਼, ਤੈਂ ਮੈਨੂੰ ਖੁਸ਼ ਕਰ ਲਿਆ। ਵਾਹ ਮੇਰੇ ਪੁੱਤਰ ਜੁਝਾਰ ਸਿੰਘ, ਆ ਪਾਸ ਪਿਆਰੇ, ਮੇਰੀ ਕਰਤੀ ਪੂਰੀ ਪੁੱਤਰਾ ਤੈਂ ਆਸ ਪਿਆਰੇ। ਮੈਨੂੰ ਇਹੀ ਆਸ ਸੀ ਆਪਣੇ ਪੁੱਤਰਾਂ ਉੱਤੇ, ਤੁਹਾਡੇ ਉੱਤੇ ਇਹ ਆਸ ਸੀ ਕਿ ਤੁਸੀਂ ਡੋਲੋਗੇ ਨਹੀਂ, ਤੁਸੀਂ ਆਪ ਮੇਰੇ ਕੋਲੋਂ ਆਗਿਆ ਮੰਗੋਗੇ, ਤੁਸੀਂ ਆਪ ਜੰਗ ਦੇ ਮੈਦਾਨ ਵਿੱਚ ਜਾਣ ਨੂੰ ਤਿਆਰ ਹੋਵੋਗੇ, ਮੈਨੂੰ ਕਹਿਣ ਦੀ ਲੋੜ ਨਹੀਂ ਪਏਗੀ। ਮੈਨੂੰ ਆਸ ਸੀ ਇਹ, ਮੈਨੂੰ ਇਹ ਆਸ ਸੀ ਕਿ ਤੁਸੀਂ ਕਹੋਗੇ, ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੇ ਦੁਆਰ, ਮਤ ਹਰ ਪੂਛੇ ਕੌਣ ਹੈ, ਪਰਾ ਹਮਾਰੇ ਵਾਰ। ਹਰ ਕੇ ਦੁਆਰ ਮਰਨਾ ਕੀ ਹੈ?
ਹਰ ਕੇ ਦੁਆਰ ਮਰਨਾ ਇਹ ਹੈ ਕਿ ਹਰੀ ਦੇ, ਪ੍ਰਭੂ ਦੇ ਚਰਨਾਂ ਵਿੱਚ ਜੁੜ ਕੇ ਮਰਨਾ, ਇਹ ਹਰੀ ਦੇ ਦੁਆਰ ਮਰਨਾ, ਰੱਬ ਦੇ ਦੁਆਰ ਮਰਨ ਲੱਗੇ ਸੁਰਤੀ ਬਿਰਤੀ ਪ੍ਰਭੂ ਦੇ ਚਰਨਾਂ ਵਿੱਚ ਜੁੜੀ ਹੋਵੇ। ਜਦੋਂ ਮਰਨ ਲੱਗੇ ਦੇ ਸੁਰਤੀ ਬਿਰਤੀ ਪ੍ਰਭੂ ਦੇ ਚਰਨਾਂ ਵਿੱਚ ਜੁੜੀ ਹੋਵੇ ਨਾ, ਤਾਂ ਉਹਦੀ ਆਤਮਾ ਪ੍ਰਮਾਤਮਾ ਵਿੱਚ ਲੀਨ ਹੋ ਜਾਂਦੀ ਹੈ। ਪਰ ਜਿਨ੍ਹਾਂ ਦੀ ਸੁਰਤੀ ਮਰਨ ਵੇਲੇ ਕਿਧਰੇ ਹੋਰ ਪਾਸੇ ਘੁੰਮਦੀ ਹੈ, ਮਾਨੋ ਜਗਤ ਵਿੱਚ ਫਿਰ ਰਹੀ ਹੈ ਉਹ। ਮਰਨ ਵੇਲੇ ਸੁਰਤੀ ਬਿਰਤੀ ਉਹਨਾਂ ਦੀ ਉਹ ਰੱਬ ਨਾਲ ਜੁੜੀ ਰਹਿੰਦੀ ਹੈ, ਜਿਹੜੇ ਜਿਉਂਦੇ ਜੀ ਗੁਰੂ ਦੀ ਸੰਗਤ ਕਰਦੇ ਆ। ਗੁਰੂ ਦੀ ਸੰਗਤ ਕਰਨ ਦਾ ਮਤਲਬ ਆ ਫਾਇਦਾ ਗੁਰੂ ਦੀ ਸੰਗਤ ਕਰਨ ਦਾ। ਹਿੰਮ ਧਿਆਨ ਤਾਂ ਮਰਨ ਲੱਗੇ ਤੱਕ, ਮਰਨ ਲੱਗੇ ਰਿਜ਼ਲਟ ਨਿਕਲਣਾ। ਮਰਨ ਵੇਲੇ ਤੂੰ ਪਾਸ ਹੁੰਨਾ ਕਿ ਫੇਲ ਹੁੰਨਾ। ਜਿਹੜੇ ਤਾਂ ਮਰਨ ਤੱਕ, ਮਰਨ ਵੇਲੇ ਆਖਰੀ ਸਾਹ ਲੈਣ ਲੱਗੇ ਪ੍ਰਭੂ ਦੇ ਚਰਨਾਂ ਨਾਲ ਜੁੜੇ ਹੋਏ ਆ, ਬਾ ਪਾਸ ਹੋ ਗਏ ਹੋ। ਆਖਰੀ ਸਾਹ ਪ੍ਰਭੂ ਦੀ ਯਾਦ ਵਿੱਚ ਜੁੜ ਕੇ ਜਿਹੜੇ ਲੈਂਦੇ ਹਨ ਮਰਨ ਲੱਗੇ, ਉਹ ਪ੍ਰਭੂ ਦੇ ਵਿੱਚ ਲੀਨ ਹੋ ਜਾਂਦੇ। ਪਰ ਜਿਹੜੇ ਮਰਨ ਵੇਲੇ ਕੋਈ ਆਪਣੇ ਪਰਿਵਾਰ ਨੂੰ ਯਾਦ ਕਰਦਾ ਹੁੰਦਾ, ਕੋਈ ਮਾਇਆ ਗਿਣਦਾ ਹੁੰਦਾ, ਕਿਸੇ ਦੀ ਸੁਰਤੀ ਬਿਰਤੀ ਕੋਠੀਆਂ 'ਚ ਹੁੰਦੀ ਹੈ, ਕਿਸੇ ਦੀ ਪੁੱਤਰਾਂ 'ਚ ਹੁੰਦੀ ਹੈ, ਕਿਸੇ ਦੀ ਘਰ ਵਾਲੀ 'ਚ ਹੁੰਦੀ ਹੈ ਜਾਂ ਘਰ ਵਾਲੇ 'ਚ ਹੁੰਦੀ ਹੈ। ਉਹਨਾਂ ਵਾਸਤੇ ਕਿਹਾ ਨਾ ਗੁਰੂ ਸਾਹਿਬ ਨੇ, ਅੰਤਕਾਲ ਜੋ ਲਕਸ਼ਮੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਸਰਪ ਜੋਨ ਵਲ ਵਲ ਉਤਰੇ, ਹਰੀ ਵਾਈ ਗੋਬਿੰਦ ਨਾਮ ਮਤ ਵਿਸਰੈ। ਗੁਰੂ ਸਾਹਿਬ ਇਹ ਕਹਿ ਰਹੇ ਸਿੰਘਾਂ ਨੂੰ ਕਿ ਜੰਗ ਦੇ ਮੈਦਾਨ ਵਿੱਚ ਜਾ ਕੇ ਲੜਨਾ, ਗੋਬਿੰਦ ਨਾਮ ਮਤ ਵਿਸਰੈ, ਗੋਬਿੰਦ ਨੂੰ, ਪ੍ਰਭੂ ਨੂੰ ਸਦਾ ਚੇਤੇ ਰੱਖਣਾ, ਉਹਦਾ ਆਸਰਾ ਲੈਣਾ। ਗੁਰੂ ਸਾਹਿਬ ਨੇ 14 ਜੰਗਾਂ ਲੜੀਆਂ, 14 ਜੰਗਾਂ ਜਿੱਤ ਕੇ ਇਹ ਸਿੱਖਿਆ ਦਿੱਤੀ ਹੈ ਕਿ ਦੁਸ਼ਮਣ ਭਾਵੇਂ, ਵੈਰੀ ਭਾਵੇਂ, ਪਾਪੀ ਭਾਵੇਂ ਕਿਤਨਾ ਵੱਡਾ ਤਾਕਤਵਰ ਹੋਵੇ, ਜਿਸ ਨੇ ਅਕਾਲ ਪੁਰਖ ਵਾਹਿਗੁਰੂ ਦੀ ਓਟ ਲੈ ਲਈ ਨਾ, ਵੱਡੇ ਤੇ ਵੱਡਾ ਪਾਪੀ ਉਹਦਾ ਕੱਖ ਨਹੀਂ ਵਿਗਾੜ ਸਕਦਾ। ਇਹ ਸਾਬਤ ਕਰਕੇ ਦਿਖਾ ਦਿੱਤਾ ਗੁਰੂ ਮਹਾਰਾਜ। ਬੜੇ ਬੜੇ ਪਾਪੀਆਂ ਨੂੰ ਜਿੱਤ ਸਕਦਾ ਉਹ, ਦੁਸ਼ਮਣਾਂ ਨੂੰ ਜਿੱਤ ਸਕਦਾ, ਜਿਸ ਨੇ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਓਟ ਲਈ ਹੈ। ਇਹ ਸਿੱਖਿਆ ਦਿੱਤੀ ਗੁਰੂ ਸਾਹਿਬ ਨੇ। ਹੁਣ ਦੇਖੋ, ਗੁਰੂ ਸਾਹਿਬ ਕਹਿਣ ਲੱਗੇ, ਵਾਹ ਮੇਰੇ ਪੁੱਤਰ ਜੁਝਾਰ ਸਿੰਘ ਆ ਪਾਸ ਪਿਆਰੇ, ਮੇਰੀ ਕਰਤੀ ਪੂਰੀ ਪੁੱਤਰਾ ਤੈਂ ਆਸ ਪਿਆਰੇ, ਤੇਰੀ ਵਧੇ ਸ਼ਹੀਦੀ ਪਾਉਣ ਦੀ ਸਦਾ ਪਿਆਸ ਪਿਆਰੇ। ਦੇਖੋ, ਸ਼ਹੀਦੀ ਪਾਉਣ ਦੀ ਪਿਆਸ, ਭੁੱਖ, ਕਿੰਨਾ ਕਾਹਲਾ ਕਿ ਮੈਨੂੰ ਛੇਤੀ ਭੇਜੋ, ਛੇਤੀ ਭੇਜੋ। ਇਹ ਪਿਆਸ ਹੈ, ਇਹ ਭੁੱਖ ਹੈ ਸ਼ਹੀਦੀ ਪਾਉਣ ਦੀ। ਸਤਿਗੁਰੂ ਜੀ ਕਹਿੰਦੇ, ਇਹ ਪਿਆਸ, ਇਹ ਭੁੱਖ ਤੇਰੀ ਵਧਦੀ ਹੋ ਜਾਵੇ ਸ਼ਹੀਦੀ ਪਾਉਣ ਦੀ, ਮੇਰੇ ਪੁੱਤਰਾ। ਤੇਰੀ ਵਧੇ ਸ਼ਹੀਦੀ ਪਾਉਣ ਦੀ ਸਦਾ ਪਿਆਸ ਪਿਆਰੇ, ਤੇਰੇ ਗੁਰੂ ਦੇ ਲੇਖੇ ਲੱਗ ਜਾਣ ਪੁੱਤ ਸਵਾਸ ਨੇ ਸਾਰੇ। ਤੇਰੇ ਜੰਗ ਵਿੱਚ ਪਹਿਲਾਂ ਜਾਣ ਤੋਂ ਕਰ ਲਵਾਂ ਤਿਆਰੇ। ਆ ਜਾ ਪੁੱਤਰਾ, ਤੈਂ ਜੰਗ ਵਿੱਚ ਜਾਣਾ, ਤੇਰੀ ਤਿਆਰੀ ਤਾਂ ਕਰ ਲਵਾਂ ਮੈਂ। ਆ ਜਾ, ਆ ਜਾ, ਮੈਂ ਸ਼ਗਨ ਕਰ ਲਵਾਂ। ਨਾ ਤੇਰੀ ਕੋਲ ਦਾਦੀ ਹੈ, ਨਾ ਤੇਰੀ ਮਾਂ ਹੈ ਕੋਲ, ਮੈਂ ਹੀ ਸ਼ਗਨ ਕਰਨੇ ਤੇਰੇ। ਆ ਜਾ, ਤੈਨੂੰ ਜੰਗ ਦੇ ਮੈਦਾਨ ਵਿੱਚ ਤੋਰਨ ਲੱਗਿਆ ਤੇ ਲਾੜੀ ਮੌਤ ਨੂੰ ਵਿਆਹੁਣਾ, ਆ ਜਾ, ਮੈਂ ਤੇਰੇ ਸ਼ਗਨ ਕਰ ਲਵਾਂ, ਤੇਰੀ ਤਿਆਰੀ ਤਾਂ ਕਰ ਲਵਾਂ ਮੈਂ, ਮੇਰੇ ਕੋਲ ਆ। ਤੇਰੇ ਜੰਗ ਵਿੱਚ ਪਹਿਲਾਂ ਜਾਣ ਤੋਂ ਕਰ ਲਵਾਂ ਤਿਆਰੇ, ਤੇਰਾ ਲਾੜੀ ਮੌਤ ਵਿਆਹੁਣ ਲਈ ਮੁਖ ਦਵਾਂ ਸਵਾਰੇ। ਤੇਰੇ ਦੇਖ ਦੇਖ ਕੇ ਹੌਸਲੇ ਮੈਂ ਜਾਵਾਂ ਵਾਰੇ। ਮੇਰੇ ਪੁੱਤਰਾ, ਤੇਰਾ ਹੌਸਲਾ ਦੇਖ ਕੇ ਮੈਂ ਸਦਕੇ ਹਾਂ ਤੇਤੋਂ, ਮੈਂ ਤੇਤੋਂ ਸਦਕੇ ਜਾਨਾ। ਬੜਾ ਹੌਸਲਾ ਤੇਰੇ ਅੰਦਰ। ਤੇਰੇ ਦੇਖ ਦੇਖ ਕੇ ਹੌਸਲੇ ਮੈਂ ਜਾਵਾਂ ਵਾਰੇ, ਮੈਂ ਦੇਖਾਂ ਕਿੰਨੇ ਜੰਗ ਵਿੱਚ ਤੈਂ ਵੈਰੀ ਮਾਰੇ। ਮੈਂ ਦੇਖਾਂਗਾ ਜੰਗ ਵਿੱਚ, ਤੂੰ ਜੰਗ ਦੇ ਮੈਦਾਨ ਵਿੱਚ ਕਿਤਨੇ ਕੁ ਵੈਰੀਆਂ ਨੂੰ ਮਾਰ ਕੇ ਸ਼ਹੀਦੀ ਪ੍ਰਾਪਤ ਕਰਦਾ। ਮੈਂ ਦੇਖਾਂ ਕਿੰਨੇ ਜੰਗ ਵਿੱਚ ਤੈਂ ਵੈਰੀ ਮਾਰੇ, ਜਸਪਾਲ ਜੰਗ ਵਿੱਚ ਜੂਝ ਮਰ ਮੇਰੇ ਪੁੱਤਰ ਜੁਝਾਰੇ। ਜੰਗ ਦੇ ਮੈਦਾਨ ਵਿੱਚ ਜੂਝ ਕੇ ਮਰ, ਉਹਦੀ ਯਾਦ ਵਿੱਚ ਜੁੜ ਕੇ ਮਰ, ਮੈਂ ਦੇਖਾਂਗਾ। ਜਸਪਾਲ ਜੰਗ ਵਿੱਚ ਜੂਝ ਮਰ ਮੇਰੇ ਪੁੱਤਰ ਜੁਝਾਰੇ, ਮੈਂ ਖੁਸ਼ ਹੋ ਹੋ ਕੇ ਪੁੱਤਰਾ ਫਿਰ ਛੱਡਾਂ ਜੈਕਾਰੇ। ਮੈਂ ਖੁਸ਼ ਹੋ ਹੋ ਕੇ ਮੇਰੇ ਪੁੱਤਰ ਜੁਝਾਰ, ਫਿਰ ਮੈਂ ਜੈਕਾਰੇ ਛੱਡਾਂਗਾ। ਜਾ, ਮੈਂ ਤੈਨੂੰ ਭੇਜਦਾ, ਸ਼ਾਬਾਸ਼। ਮੈਂ ਤੇਰੀ ਹੌਸਲੇ ਨੂੰ ਦੇਖ ਕੇ ਮੈਂ ਤੇਤੋਂ ਸਦਕੇ ਜਾਨਾ। ਸੋ ਗੁਰੂ ਸਾਹਿਬ ਨੇ ਫਿਰ ਤਿਆਰੀ ਕਰਕੇ ਮੁੱਖ ਚੁੰਮ ਕੇ ਬੜੇ ਪਿਆਰ ਦੇ ਨਾਲ ਥਾਪੜਾ ਦੇ ਕੇ ਆਪਣੇ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਨੂੰ ਵੀ ਭੇਜਿਆ ਪੰਜ ਸਿੰਘਾਂ ਦੇ ਨਾਲ, ਅਤੇ ਸਾਰੇ ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ। ਅਖੀਰ ਬਾਬਾ ਜੁਝਾਰ ਸਿੰਘ ਵੀ ਵੈਰੀਆਂ ਨੂੰ ਮਾਰਦਾ ਹੋਇਆ, ਜੰਗ ਵਿੱਚ ਜੂਝਦਾ ਹੋਇਆ ਸ਼ਹਾਦਤ ਪ੍ਰਾਪਤ ਕਰ ਜਾਂਦਾ। ਅੱਜ 8 ਪੋਹ ਹੈ। ਅੱਜ 8 ਪੋਹ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋਏ ਵੱਡੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਾ ਜਾਮ ਪੀਤਾ। ਅੱਜ ਦੇ ਆ ਦਿਨ 8 ਪੋਹ ਦਾ ਦਿਨ, ਕਿਉਂਕਿ ਦਿਨ ਵਿੱਚ ਲੜਾਈ ਹੁੰਦੀ, ਰਾਤ ਨੂੰ ਲੜਾਈ ਬੰਦ ਹੋ ਜਾਂਦੀ ਹੈ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਅਤੇ ਨਾਲ ਗੁਰੂ ਦੇ ਪਿਆਰੇ ਸਿੰਘਾਂ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਹੈ। ਸੋ ਅਗਲਾ ਪ੍ਰਸੰਗ ਕੱਲ੍ਹ ਨੂੰ ਇੱਦਾਂ ਚੱਲਦਾ ਰਹੇਗਾ ਹੁਣ। ਸੋ ਬੜੇ ਪਿਆਰ ਦੇ ਨਾਲ ਸੁਣਦੇ ਜਾਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।